प्यारे दोस्तों दिवाली ਤੋਂ ਪੈਣਾ ਘਰ ਵਿੱਚ ਦਿਖਣ ਤਾਂ ਇਹ ਅੱਠ ਜੀਵ ਦਿੰਦੇ ਹਨ ਤੁਹਾਡੇ ਘਰ 'ਚ ਅਮੀਰੀ ਆਉਣ ਦੇ ਸੰਕੇਤ ਜੇਕਰ ਇਹ ਅੱਠ ਜੀਵ ਤੁਹਾਡੇ ਘਰ ਆਉਂਦੇ ਹਨ ਤਾਂ ਸਮਝ ਜਾਓ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ ਵਾਸਤੂ ਸ਼ਾਸਤਰ ਅਨੁਸਾਰ ਇਹ ਅੱਠ ਜੀਵ ਜੰਤੂ ਜੇਕਰ ਤੁਹਾਡੇ ਘਰ 'ਚ ਆਉਂਦੇ ਹਨ ਜਾਂ ਫਿਰ ਤੁਹਾਡੇ ਘਰ ਦੇ ਨੇੜੇ ਤੇੜੇ ਰਹਿਣ ਲੱਗਦੇ ਹਨ ਇਸ ਨਾਲ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ ਤੇ ਤੁਹਾਡਾ ਨਸੀਬ ਜਾਗਣ ਵਾਲਾ ਹੈ ਜਿਸ ਵੀ ਘਰ 'ਚ ਜਾਂ ਫਿਰ ਜਿਸ ਘਰ ਦੇ ਨੇੜੇ ਤੇੜੇ ਇਹ ਜੀਵ ਜੰਤੂ ਆ ਕੇ ਰਹਿਣ ਲੱਗਦੇ ਹਨ ਉਸ ਘਰ 'ਚ ਖੁਸ਼ੀਆਂ ਤੇ ਸੁੱਖ ਖੁਸ਼ਹਾਲੀ ਆਉਣ ਲੱਗਦੀ ਹੈ ਇਹ ਅੱਠ ਤਰ੍ਹਾਂ ਦੇ ਜੀਵ ਜੰਤੂ ਬਹੁਤ ਹੀ ਸ਼ੁਭ ਮੰਨੇ ਜਾਂਦੇ ਹਨ ਇਨ੍ਹਾਂ ਦੇ ਆਗਮਨ ਨਾਲ ਤੁਹਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਮਾਤਾ ਲక్ష్ਮੀ ਤੁਹਾਡੇ ਤੋਂ ਖੁਸ਼ ਹੈ ਤੇ ਬਹੁਤ ਹੀ ਜਲਦੀ ਤੁਹਾਡੇ ਘਰ માં ਲక్ష్ਮੀ ਦਾ ਆਗਮਨ ਹੋਣ ਵਾਲਾ ਹੈ ਇਸ ਲਈ ਤੁਹਾਨੂੰ ਇਨ੍ਹਾਂ ਜੀਵ ਜਾਨਵਰਾਂ ਦੀ ਪਛਾਣ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਜੇਕਰ ਤੁਸੀਂ ਜਾਣੇ ਅਣਜਾਣੇ 'ਚ ਇਨ੍ਹਾਂ ਨੂੰ ਕਸ਼ਟ ਦਿੰਦੇ ਹੋ ਜਾਂ ਫਿਰ ਇਨ੍ਹਾਂ ਨੂੰ ਮਾਰਦੇ ਹੋ ਜਾਂ ਫਿਰ ਆਪਣੇ ਘਰ ਤੋਂ ਦੂਰ ਕਰ ਦਿੰਦੇ ਹੋ ਤਾਂ ਤੁਹਾਡੇ ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਜਿਸ ਕਰਕੇ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਆਓ ਜਾਣਦੇ ਹਾਂ ਉਹ ਕਿਹੜੇ ਅੱਠ ਜੀਵ ਜੰਤੂ ਹਨ ਜਿਨ੍ਹਾਂ ਦੇ ਘਰ ਆਉਣ ਤੇ ਅਮੀਰੀ ਆ ਜਾਂਦੀ ਹੈ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜੂਰ ਕਰਿਓ ਤੇ ਆਓ ਵੀਡੀਓ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾ ਜੀਵ ਹੈ ਉੱਲੂ ਜੇਕਰ ਤੁਹਾਡੇ ਘਰ ਦੇ ਨੇੜੇ ਜਾਂ ਘਰ ਦੀ ਛੱਤ ਤੇ ਉੱਲੂ ਆ ਕੇ ਬੈਠਦਾ ਹੈ ਤਾਂ ਇਸ ਨੂੰ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਇਸ ਨੂੰ ਮਾਂ ਲਕਸ਼ਮੀ ਦਾ ਸਭ ਤੋਂ ਚਹੇਤਾ ਕਿਹਾ ਜਾਂਦਾ ਹੈ ਇਸ ਦੇ ਘਰ ਆਉਣ ਨਾਲ ਧਨ ਦੌਲਤ ਵਿੱਚ ਵਾਧਾ ਹੁੰਦਾ ਹੈ ਜੇਕਰ ਤੁਹਾਡੇ ਘਰ ਚ ਜਾਂ ਘਰ ਦੀ ਛੱਤ ਤੇ ਉੱਲੂ ਆ ਕੇ ਬੈੜਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ ਤੇ ਮਾਂ ਲਕਸ਼ਮੀ ਤੁਹਾਡੇ ਘਰ ਚ ਵਿਰਾਜਮਾਨ ਹੋਣ ਵਾਲੀ ਹੈ ਲੰਮੇ ਸਮੇ ਤੋਂ ਰੁਕਿਆ ਹੋਇਆ ਪੈਸਾ ਵਾਪਸ ਮਿਲਣ ਵਾਲਾ ਹੈ ਤਿਤਲੀ ਤਿਤਲੀ ਰੰਗ-ਬਰੰਗੀ ਸੁਨਹਿਰੀਆਂ ਤਿਤਲੀਆਂ ਬਹੁਤ ਹੀ ਸ਼ੁਭ ਸੰਕੇਤ ਲੈ ਕੇ ਆਉਂਦੀਆਂ ਹਨ ਜੇਕਰ ਸੁਨਹਿਰੀ ਤੇ ਰੰਗ-ਬਰੰਗੀ ਤਿਤਲੀ ਤੁਹਾਡੇ ਘਰ ਆਉਂਦੀ ਹੈ ਤੇ ਜੇਕਰ ਤਿਤਲੀ ਦੇਖਣ 'ਚ ਬਹੁਤ ਹੀ ਸੋਹਣੀ ਤੇ ਮਨ ਨੂੰ ਮੋਹ ਲੈਣ ਵਾਲੀ ਹੁੰਦੀ ਹੈ ਤਾਂ ਸਮਝ ਜਾਓ ਕਿ ਇਸ ਤਰ੍ਹਾਂ ਇਹ ਰੰਗ-ਬਰੰਗੀ ਤਿਤਲੀ ਤੁਹਾਡੀ ਜ਼ਿੰਦਗੀ ਵੀ ਰੰਗੀਨ ਬਣਾ ਦੇਣਗੀਆਂ ਤੇ ਇਹਨਾਂ ਦੇ ਘਰ ਆਉਣ ਨਾਲ ਘਰ 'ਚ ਸੁੱਖ ਖੁਸ਼ਹਾਲੀ ਤੇ ਸ਼ਾਂਤੀ ਹਮੇਸ਼ਾ ਬਣੀ ਰਹਿੰਦੀ ਹੈ ਇਸ ਲਈ तितਲੀਆਂ ਦਾ ਸਾਡੇ ਘਰ ਆਉਣਾ ਜਾਂ ਸਾਡੇ ਘਰ ਦੇ ਨੇੜੇ ਤੇੜੇ ਹੋਣਾ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਵਾਸਤੂ ਸ਼ਾਸਤਰ ਚ ਵੀ ਇਹਨਾਂ ਚੀਜ਼ਾਂ ਬਾਰੇ ਬੜੇ ਵਿਸਥਾਰ ਨਾਲ ਲਿਖਿਆ ਹੋਇਆ ਹੈ ਕਿ तितਲੀ ਜਦੋਂ ਵੀ ਕਿਸੇ ਦੇ ਘਰ ਜਾਂਦੀ ਹੈ ਤਾਂ ਉਸ ਘਰ 'ਚ ਧਨ ਦੀ ਖੁਸ਼ਹਾਲੀ ਦੀ ਵਰਖਾ ਹੋਣ ਲੱਗਦੀ ਹੈ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ ਇਸ ਲਈ ਜੇਕਰ ਤੁਹਾਡੇ ਘਰ ਚ ਕੋਈ ਤਿਤਲੀ ਆਉਂਦੀ ਹੈ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਬੁਰੇ ਦਿਨ ਖਤਮ ਹੋਣ ਵਾਲੇ ਹਨ ਤੇ ਚੰਗੇ ਦਿਨ ਆਉਣ ਵਾਲੇ ਹਨ ਦੂਜਾ ਜੀਵ ਹੈ ਚੁਚੁੰਦਰ ਤੁਸੀਂ ਚੁਚੁੰਦਰ ਤਾਂ ਕਈ ਵਾਰ ਦੇਖੀ ਹੋਵੇਗੀ ਉਂਝ ਤਾਂ ਇਹ ਜ਼ਿਆਦਾਤਰ ਰਾਤ ਨੂੰ ਹੀ ਨਿਕਲਦੀ ਹੈ ਪਰ ਕਈ ਵਾਰ ਤੁਹਾਨੂੰ ਦਿਨ ਦੇ ਸੌਏ ਵੀ ਦੇਖਣ ਨੂੰ ਮਿਲ ਜਾਂਦੀ ਹੈ ਇਹ ਚੂਹੇ ਦੀ ਤਰ੍ਹਾਂ ਦਿਖਾਈ ਦਿੰਦੀ ਹੈ ਪਰ ਇਸ ਦੀ ਨੱਕ ਚੂਹੇ ਤੋਂ ਥੋੜੀ ਲੰਬੀ ਹੁੰਦੀ ਹੈ ਜੇਕਰ ਚਸ਼ੁੰਦਰ ਤੁਹਾਡੇ ਘਰ ਚ ਆਉਂਦੀ ਹੈ ਜਾਂ ਤੁਹਾਨੂੰ ਦਿਖਾਈ ਦਿੰਦੀ ਹੈ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਦੁਨੀਆ 'ਚ ਹੁਣ ਅਜਿਹੀ ਕੋਈ ਵੀ ਤਾਕਤ ਨਹੀਂ ਜੋ ਤੁਹਾਡੀ ਕਿਸਮਤ ਨੂੰ ਵਧਣ ਤੋਂ ਰੋਕ ਸਕੇ ਇਸ ਦੇ ਘਰ ਆਉਣ ਨਾਲ ਇਸ ਗੱਲ ਦਾ ਸੰਕੇਤ ਮਿਲਦਾ ਹੈ ਕਿ ਮਾਂ ਲਕਸ਼ਮੀ ਤੁਹਾਡੇ ਤੇ ਖੁਸ਼ ਹੈ ਤੁਹਾਡੇ ਤੇ ਮਾਂ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ ਜੇਕਰ ਸੁਚੰਡਲ ਕਿਸੇ ਵੀ ਵਿਅਕਤੀ ਦੇ ਚੱਕਰ ਲਗਾ ਦਿੰਦੀ ਹੈ ਤਾਂ ਉਹ ਵਿਅਕਤੀ ਆਪਣੀ ਜ਼ਿੰਦਗੀ 'ਚ ਖੂਬ ਤਰੱਕੀ ਅਤੇ ਸਫਲਤਾ ਹਾਸਲ ਕਰਦਾ ਹੈ ਕਈ ਲੋਕ ਇਹ ਵੀ ਮੰਨਦੇ ਹਨ ਕਿ ਇਹ ਘਰ ਵਿੱਚ ਗੰਦ ਵੀ ਫੈਲਾਉਂਦੀ ਹੈ ਇਹ ਗੱਲ ਹੈ ਤਾਂ ਸੱਚ ਤੇ ਇਸ ਕਰਕੇ ਕਈ ਲੋਕ ਇਸ ਨੂੰ ਮਾਰ ਦਿੰਦੇ ਹਨ ਪਰ ਇਸ ਤਰ੍ਹਾਂ ਪਰ ਕਈ ਲੋਕ ਇਸ ਨੂੰ ਮਾਰ ਦਿੰਦੇ ਹਨ ਪਰ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਚਾਹੀਦਾ ਜੇਕਰ ਤੁਹਾਨੂੰ ਇਹ ਪਸੰਦ ਨਹੀਂ ਤਾਂ ਤੁਸੀਂ ਕਿਸੇ ਹੋਰ ਤਰੀਕੇ ਨਾਲ ਆਪਣੇ ਘਰ ਤੋਂ ਇਸ ਨੂੰ ਬਾਹਰ ਕਰ ਸਕਦੇ ਹੋ ਪਰ ਇਸ ਨੂੰ ਮਾਰਨਾ ਬਿਲਕੁਲ ਵੀ ਨਹੀਂ ਚਾਹੀਦਾ ਕਿਉਂਕਿ ਇਸ ਦਾ ਘਰੇ ਆਉਣਾ ਸ਼ੁਭ ਮੰਨਿਆ ਜਾਂਦਾ ਹੈ ਇਸ ਨੂੰ ਸੁਪਨੇ 'ਚ ਵੀ ਦੇਖਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਇਸ ਲਈ ਇਸ ਨੂੰ ਕਦੇ ਵੀ ਮਾਰਨਾ ਨਹੀਂ ਚਾਹੀਦਾ ਤੋਤਾ ਤੋਤਾ ਜੇਕਰ ਤੁਹਾਡੇ ਘਰ ਦੀ ਛੱਤ ਤੇ ਹਰੇ ਰੰਗ ਦਾ ਤੋਤਾ ਦਿਖਾਈ ਦਿੰਦਾ ਹੈ ਤਾਂ ਇਸ ਨੂੰ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਸ਼ਾਸਤਰਾਂ ਵਿੱਚ ਇਸ ਤਰ੍ਹਾਂ ਮੰਨਿਆ ਗਿਆ ਹੈ ਕਿ ਤੋਤੇ ਦਾ ਦਿਖਾਈ ਦੇਣਾ ਕਿਸੇ ਕੰਮ 'ਚ ਵੱਡੀ ਸਫਲਤਾ ਮਿਲਣ ਦਾ ਸੰਕੇਤ ਹੁੰਦਾ ਹੈ ਇਸ ਲਈ ਜੇਕਰ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ ਤਾ ਸਮਝ ਲੋ ਕਿ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ ਦੂਜਾ ਜੀਵ ਹੈ ਕਿਰਲੀ ਕਿਰਲੀ ਨੂੰ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ ਇਸ ਨੂੰ Maa Lakshmi ਦਾ ਪ੍ਰਤੀਕ ਮੰਨਿਆ ਜਾਂਦਾ ਹੈ ਪਰ ਕਈ ਲੋਕ ਕਿਰਲੀ ਤੋਂ ਘਰੇਣਾ ਕਰਦੇ ਹਨ ਤੇ ਇਹਨਾਂ ਦਾ ਘਰ 'ਚ ਆਉਣਾ ਬਿਲਕੁਲ ਵੀ ਚੰਗਾ ਨਹੀਂ ਮੰਨਦੇ ਤੇ ਕਿਰਲੀਆਂ ਨੂੰ ਮਾਰ ਦਿੰਦੇ ਹਨ ਪਰ ਤੁਹਾਨੂੰ ਦੱਸਦੇ ਹਾਂ ਕਿ ਕਿਰਲੀ ਨੂੰ ਮਾਰਨਾ ਨਹੀਂ ਚਾਹੀਦਾ ਉੰਜ ਤਾਂ ਘਰ ਚ ਕਿਰਲੀ ਦਾ ਆਉਣਾ ਕੋਈ ਖਾਸ ਗੱਲ ਨਹੀਂ ਪਰ ਜੇਕਰ ਤੁਹਾਡੇ ਘਰ ਚ ਕਈ ਸਾਰੇ ਕਿਰਲੀਆਂ ਇੱਕ ਝੁੰਡ ਵਿੱਚ ਦਿਖਾਈ ਦਿੰਦੀਆਂ ਹਨ ਤਾਂ ਇਸ ਨੂੰ Maa Lakshmi ਦਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਤੇ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਘਰ ਚ ਅਮੀਰੀ ਆਉਣ ਵਾਲੀ ਹੈ ਸ਼੍ਰੀ ਵਿਸ਼ਨੂੰ ਪੁਰਾਣ ਅਨੁਸਾਰ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਪੂਜਾ ਕਰੇ ਹੋ ਪੂਜਾ ਕਰਦੇ ਸਮੇਂ ਨੇੜੇ ਤੇੜੇ ਕਿਤੇ ਵੀ ਕਿਰਲੀ ਦਿਖਾਈ ਦਿੰਦੀ ਹੈ ਤਾਂ ਬਹੁਤ ਹੀ ਜਲਦੀ ਤੁਹਾਡੀ ਕਿਸਮਤ ਚਮਕਣ ਵਾਲੀ ਹੈ ਤੁਹਾਡੇ ਘਰ માં ਲక్ష్ਮੀ ਦੀ ਕਿਰਪਾ ਵਰਸਾ ਵਾਲੀ ਹੈ ਜੇਕਰ ਤੁਹਾਡੇ ਘਰ ਚ ਕੋਈ ਇਸ ਤਰ੍ਹਾਂ ਦਾ ਵੀ ਕਿਰਲੀ ਦਿਖਾਈ ਦਿੰਦੀ ਹੈ ਤਾਂ ਜਿਸ ਦੀ ਪੂਛ ਕੱਟੀ ਹੋਈ ਹੋਵੇ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡਾ ਜੀਵਨ ਹੁਣ ਬਦਲਣ ਵਾਲਾ ਹੈ ਤੇ ਤੁਹਾਡੀ ਜ਼ਿੰਦਗੀ ਚ ਚੱਲ ਰਹੀਆਂ ਪਰੇਸ਼ਾਨੀਆਂ ਸਭ ਖਤਮ ਹੋਣ ਵਾਲੀਆਂ ਹਨ ਤੇ માં ਲక్ష్ਮੀ ਦਾ ਤੁਹਾਡੇ ਘਰ ਤੇ ਆਸ਼ੀਰਵਾਦ ਵੜਿਆ ਰਹੇਗਾ ਤੇ ਕੁਬੇਰ ਮਹਾਰਾਜ ਦੀ ਕਿਰਪਾ ਤੁਹਾਨੂੰ ਮਿਲਣ ਵਾਲੀ ਹੈ ਕੀੜੀਆਂ ਕੀੜੀਆਂ ਬਹੁਤ ਹੀ ਚੰਗਾ ਸੰਕੇਤ ਲੈ ਕੇ ਆਉਂਦੀਆਂ ਹਨ ਸ਼ਾਸਤਰਾ ਅਨੁਸਾਰ ਜੇਕਰ ਕਿਸੇ ਵੀ ਘਰ ਚ ਕੀੜੀਆਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਖਾਣਾ ਲਿਜਾ ਰਹੀਆਂ ਹੋ ਤੇਸ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਇਹ ਸੰਕੇਤ ਦੱਸਦਾ ਹੈ ਕਿ ਤੁਹਾਡੀ ਕਿਸਮਤ ਹੁਣ ਬਹੁਤ ਜਲਦੀ ਚਮਕਣ ਵਾਲੀ ਹੈ ਅਤੇ ਦੁੱਖਾਂ ਦਾ ਦਿਨ ਹੁਣ ਖਤਮ ਹੋਣ ਵਾਲੇ ਹਨ ਤੇ ਤੁਹਾਨੂੰ ਜ਼ਿੰਦਗੀ ਵਿੱਚ ਸ਼ੌਕ ਖੁਸ਼ਹਾਲੀ ਤੇ ਖੁਸ਼ੀਆਂ ਮਿਲਣ ਵਾਲੀਆਂ ਹਨ ਇਸ ਲਈ ਨਾਲ ਤੁਹਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਤਰੱਕੀ ਹੋਣ ਵਾਲੀ ਹੈ ਪਰ ਜੇਕਰ ਤੁਹਾਨੂੰ ਇਹ ਪਸੰਦ ਨਹੀਂ ਤਾਂ ਇਸ ਨੂੰ ਮਾਰਨਾ ਬਿਲਕੁਲ ਵੀ ਨਹੀਂ ਚਾਹੀਦਾ ਕਿਉਂਕਿ ਇਸ ਦਾ ਘਰੇ ਆਉਣਾ ਸ਼ੁਭ ਮੰਨਿਆ ਜਾਂਦਾ ਹੈ ਇਸ ਨੂੰ ਸੁਪਨੇ 'ਚ ਦੇਖਣਾ ਵੀ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਇਸ ਲਈ ਇਸ ਨੂੰ ਕਦੇ ਵੀ ਮਾਰਨਾ ਨਹੀਂ ਚਾਹੀਦਾ ਤੋਤਾ ਜੇਕਰ ਤੁਹਾਡੇ ਘਰ ਦੀ ਛੱਤ ਤੇ ਹਰੇ ਰੰਗ ਦਾ ਤੋਤਾ ਦਿਖਾਈ ਦਿੰਦਾ ਹੈ ਤਾਂ ਇਸ ਨੂੰ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਸ਼ਾਸਤਰਾਂ 'ਚ ਇਸ ਤਰ੍ਹਾਂ ਮੰਨਿਆ ਗਿਆ ਹੈ ਇਹ ਤੋਤੇ ਦਾ ਦਿਖਾਈ ਦੇਣਾ ਕਿਸੇ ਕੰਮ 'ਚ ਵੱਡੀ ਸਫਲਤਾ ਮਿਲਣ ਦਾ ਸੰਕੇਤ ਹੁੰਦਾ ਹੈ। ਇਸ ਲਈ ਦੋਸਤੋ ਜੇਕਰ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ ਤਾਂ ਸਮਝ ਲਓ ਤੁਹਾਨੂੰ ਕੰਮ ਵਿੱਚ ਸਫਲਤਾ ਮਿਲਣ ਵਾਲੀ ਹੈ। ਕਿਰਲੀ ਕਿਰਲੀ ਨੂੰ ਬਹੁਤ ਸ਼ੁਭ ਮੰਨਿਆ ਗਿਆ ਹੈ। ਇਸ ਨੂੰ ਮਹਾਂ ਲక్ష్ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪਰ ਕਈ ਲੋਕ ਕਿਰਲੀ ਤੋਂ ਘ੍ਰੇਣਾ ਕਰਦੇ ਹਨ। ਇਨਾਂ ਦਾ ਘਰ 'ਚ ਆਉਣਾ ਬਿਲਕੁਲ ਵੀ ਚੰਗਾ ਨਹੀਂ ਮੰਨਦੇ। ਕਿਰਲੀਆਂ ਨੂੰ ਮਾਰ ਦਿੰਦੇ ਹਨ ਪਰ ਤੁਹਾਨੂੰ ਦੱਸਦੇ ਹਾਂ ਕਿ ਕਿਰਲੀ ਨੂੰ ਮਾਰਨਾ ਨਹੀਂ ਚਾਹੀਦਾ। ਉਂਝ ਤਾਂ ਘਰ 'ਚ ਕਿਰਲੀ ਦਾ ਆਉਣਾ ਕੋਈ ਖਾਸ ਗੱਲ ਨਹੀਂ ਹੈ। ਪਰ ਜੇਕਰ ਤੁਹਾਡੇ ਘਰ 'ਚ ਕਈ ਕਿਰਲੀਆਂ ਇੱਕ ਝੁੰਡੇ ਵਿੱਚ ਦਿਖਾਈ ਦੇਣ ਕਹਿੰਦੀਆਂ ਹਨ ਤਾਂ ਇਸ ਨੂੰ ਮਾਹ ਲਕਸ਼ਮੀ ਦਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਤੇ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਘਰ ਚ ਅਮੀਰੀ ਆਉਣ ਵਾਲੀ ਹੈ। ਸ਼੍ਰੀ ਵਿਸ਼ਨੂੰ ਪ੍ਰਾਣ ਅਨੁਸਾਰ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਪੂਜਾ ਕਰ ਰਹੇ ਹੋ ਤੇ ਪੂਜਾ ਕਰਦੇ ਸਮੇਂ ਨੇੜੇ ਤੇੜੇ ਕਿਤੇ ਵੀ ਕਿਰਲੀ ਦਿਖਾਈ ਦਿੰਦੀ ਹੈ ਤਾਂ ਬਹੁਤ ਜਲਦੀ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਤੁਹਾਡੇ ਘਰ માં ਲక్ష్ਮੀ ਦੀ ਕਿਰਪਾ ਵਰਸਣ ਵਾਲੀ ਹੈ। ਜੇਕਰ ਤੁਹਾਡੇ ਘਰ ਚ ਕੋਈ ਇਸ ਤਰ੍ਹਾਂ ਦਾ ਵੀ ਕਿਰਲੀ ਦਿਖਾਈ ਦਿੰਦੀ ਹੈ ਜਿਸ ਦੀ ਪੂਸ਼ਪੱਤੀ ਹੋਵੇ ਤਾਂ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ ਕਿ ਤੁਹਾਡਾ ਜੀਵਨ ਹੁਣ ਬਦਲਣ ਵਾਲਾ ਹੈ ਤੇ ਤੁਹਾਡੀ ਜ਼ਿੰਦਗੀ 'ਚ ਚੱਲ ਰਹੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਹਨ ਤੇ ਮਾਤਾ ਲక్ష్ਮੀ ਦਾ ਤੁਹਾਡੇ ਘਰ ਤੇ ਆਸ਼ੀਰਵਾਦ ਬਣਿਆ ਰਹੇਗਾ ਤੇ ਕੁਬੇਰ ਮਹਾਰਾਜ ਜੀ ਦੀ ਕਿਰਪਾ ਤੁਹਾਨੂੰ ਮਿਲਣ ਵਾਲੀ ਹੈ ਕੀੜੀਆਂ ਕੀੜੀਆਂ ਬਹੁਤ ਚੰਗਾ ਸੰਕੇਤ ਲੈ ਕੇ ਆਉਂਦੀਆਂ ਹਨ ਸ਼ਾਸਤਰਾ ਅਨੁਸਾਰ ਜੇਕਰ ਕਿਸੇ ਵੀ ਘਰ 'ਚ ਕੀੜੀਆਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਖਾਣਾ ਲਿਜਾ ਰਹੀਆਂ ਹੋਣ ਤਾਂ ਇਸ ਨੂੰ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਇਹ ਸੰਕੇਤ ਦੱਸਦਾ ਹੈ ਕਿ ਤੁਹਾਡੀ ਕਿਸਮਤ ਬਹੁਤ ਹੀ ਜਲਦ ਚਮਕਣ ਵਾਲੀ ਹੈ ਤੇ ਤੁਹਾਡੇ ਦੁੱਖਾਂ ਦੇ ਦਿਨ ਹੁਣ ਖਤਮ ਹੋਣ ਵਾਲੇ ਹਨ ਤੇ ਤੁਹਾਨੂੰ ਜ਼ਿੰਦਗੀ ਵਿੱਚ ਸੁੱਖ ਖੁਸ਼ਹਾਲੀ ਦੀ ਖੁਸ਼ੀਆਂ ਮਿਲਣ ਵਾਲੀਆਂ ਹਨ ਇਸ ਨਾਲ ਤੁਹਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਤਰੱਕੀ ਹੋਣ ਵਾਲੀ ਹੈ ਜੇਕਰ ਤੁਹਾਡੇ ਘਰ ਚ ਕੋਈ ਵੀ ਵਾਧ ਵਿਵਾਦ ਸੰਬੰਧੀ ਪਰੇਸ਼ਾਨੀ ਚੱਲ ਰਹੀ ਹੈ ਤਾਂ ਉਹ ਵੀ ਬਹੁਤ ਜਲਦੀ ਖਤਮ ਹੋਣ ਵਾਲੀ ਹੈ ਪਰ ਜੇਕਰ ਕੀੜੀਆਂ ਦੱਖਣ ਵੱਲ ਵੱਲੋਂ ਨਿਕਲਦੀਆਂ ਦਿਖਾਈ ਦਿੰਦੀਆਂ ਹਨ ਜਾਂ ਫਿਰ ਕੀੜੀਆਂ ਦਾ ਭੌਣ ਤੁਹਾਨੂੰ ਘਰ ਦੇ ਮੇਨਗੇ ਤੇ ਦਰਵਾਜ਼ੇ 'ਤੇ ਦਿਖਾਈ ਦਿੰਦਾ ਹੈ ਤਾਂ ਇਹ ਤੁਹਾਡੇ ਘਰ ਲਈ ਬਹੁਤ ਹੀ ਚੰਗਾ ਸੰਕੇਤ ਹੁੰਦਾ ਹੈ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਖੁਦ ਮਾਂ ਲਕਸ਼ਮੀ ਤੁਹਾਡੇ ਘਰ 'ਚ ਆਉਣ ਵਾਲੀ ਹੈ ਤੇ ਬਹੁਤ ਜਲਦੀ ਤੁਹਾਨੂੰ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ ਜੇਕਰ ਤੁਹਾਡੇ ਘਰ 'ਚ ਕੀੜੀਆਂ ਨੇ ਆਪਣਾ ਘਰ ਕਿਸੇ ਕੋਨੇ 'ਚ ਜਾਂ ਕਿਸੇ ਸਿਆਥਾਨ 'ਤੇ ਬਣਾ ਲਿਆ ਹੈ ਤਾਂ ਤੁਹਾਨੂੰ ਉਹਨਾਂ ਦੇ ਘਰ 'ਚ ਕਦੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ ਕੀੜੀਆਂ ਨੂੰ ਆਪਣੇ ਘਰੋਂ ਭਜਾਉਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ ਚੂਹਾ ਚੂਹਾ ਘਰ 'ਚ ਦੁੱਖ ਤੇ ਦ੍ਰਿਦਿਰਤਾ ਲੈ ਕੇ ਆਉਂਦਾ ਹੈ ਇਸ ਲਈ ਅਸੀਂ ਘਰ 'ਚ ਚੂਹੇ ਨੂੰ ਕਦੇ ਵੀ ਨਹੀਂ ਰਹਿਣ ਦੇਣਾ ਜੇਕਰ ਤੁਹਾਡੇ ਘਰ 'ਚ ਚੂਹਾ ਤੁਹਾਨੂੰ ਦਿਖਾਈ ਦਿੰਦਾ ਹੈ ਤਾਂ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ ਕਿ ਤੁਹਾਡੇ ਘਰ ਚ ਗਰੀਬੀ ਤੇ ਨਕਾਰਾ ਊਰਜਾ ਦਾ ਵਾਸ ਹੋ ਗਿਆ ਹੈ ਤੇ ਤੁਹਾਨੂੰ ਚੂਹਿਆਂ ਨੂੰ ਆਪਣੇ ਘਰੋਂ ਛੇਤੀ ਛੇਤੀ ਬਾਹਰ ਕੱਟਣਾ ਚਾਹੀਦਾ ਹੈ ਪਰ ਚੂਹਿਆਂ ਨੂੰ ਮਾਰਨਾ ਨਹੀਂ ਚਾਹੀਦਾ ਕਿਉਂਕਿ ਚੂਹੇ ਨੂੰ ਗਣੇਸ਼ ਜੀ ਦਾ ਵਾਹਨ ਮੰਨਿਆ ਜਾਂਦਾ ਹੈ ਚੂਹੇ ਜਿਸ ਘਰ ਵਿੱਚ ਵੀ ਹੁੰਦੇ ਹਨ ਉਸ ਘਰ ਚ ਦੁੱਖ ਤੇ ਗਰੀਬੀ ਪੀੜਾ ਜ਼ੋਰ ਹੁੰਦੀ ਹੈ ਜਿਸ ਘਰ ਚ ਚੂਹੇ ਮਿਲਦੇ ਹਨ ਉਸ ਘਰ 'ਚ ਧਨ ਸੰਬੰਧੀ ਕਈ ਪਰੇਸ਼ਾਨੀਆਂ ਆਉਣ ਲੱਗਦੀਆਂ ਹਨ ਤੇ ਵਪਾਰ ਸੰਬੰਧੀ ਕਈ ਕਮਾਚੜਕਾਵਟ ਆਉਣ ਲੱਗਦੀ ਹੈ। ਇਸ ਲਈ ਜੇਕਰ ਤੁਹਾਡੇ ਘਰ 'ਚ ਵੀ ਚੂਹੇ ਹਨ ਤਾਂ ਇਹਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਘਰੋਂ ਬਾਹਰ ਕੱਢ ਦਿਓ। ਸ਼ਾਸਤਰਾਂ 'ਚ ਦੱਸਿਆ ਗਿਆ ਹੈ ਕਿ ਜਿਸ ਘਰ 'ਚ ਚੂਹੇ ਹੁੰਦੇ ਹਨ ਉਸ ਘਰ 'ਚ ਗਰੀਬੀ ਆਉਂਦੀ। ਦੇਰ ਨਹੀਂ ਲੱਗਦੀ। ਨੀਲਗੰਠ ਪાંਛੀ ਨੀਲਗੰਠ ਪાંਛੀ ਨੂੰ ਦੇਵੀ ਮਾ ਲక్ష్ਮੀ ਦਾ ਬਹੁਤ ਹੀ ਚਹੇਤਾ ਪાંਛੀ ਮੰਨਿਆ ਗਿਆ ਹੈ ਇਸ ਲਈ ਜੇਕਰ ਨੀਲਗੰਠ ਪાંਛੀ ਤੁਹਾਡੇ ਘਰ ਦੇ ਨੇੜੇ ਤੇੜੇ ਜਾਂ ਘਰ ਦੀ ਛੱਤ ਤੇ ਆ ਕੇ ਰਹਿੰਦਾ ਹੈ ਤੇ ਆਲਣਾ ਬਣਾਉਂਦਾ ਹੈ ਤਾਂ ਇਸ ਨੂੰ ਬਹੁਤ ਹੀ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਜੇਕਰ ਤੁਹਾਨੂੰ ਨੀਲਗੰਠ ਦਿਖਾਈ ਦੇ ਚਾਵੇ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਆਪਣੇ ਬਿਜ਼ਨਸ ਜਾਂ ਵਪਾਰ ਚ ਤਰੱਕੀ ਮਿਲਣ ਵਾਲੀ ਹੈ ਤੇ ਇਸ ਦੇ ਆਣ ਨਾਲ ਨਵੇਂ ਕਾਰਜਾਂ ਨਵੇਂ ਬਹਾਂ ਦੀ ਪ੍ਰਾਪਤੀ ਦੇ ਯੋਗ ਵੀ ਬਣਨ ਲੱਗ ਜਾਂਦੇ ਹਨ ਦੋਸਤੋ ਇਹ ਸਾਰੀ ਜਾਣਕਾਰੀ ਜਨ ਰੂषि ਨੂੰ ਧਿਆਨ ਚ ਰੱਖ ਕੇ ਦਿੱਤੀ ਜਾ ਰਹੀ ਹੈ ਜੋਤਿਸ਼ ਸ਼ਾਸਤਰ ਤੇ ਧਰਮ ਦੇ ਉਪਾਏ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜ਼ਮਾਓ ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ ਇਸ ਬਾਰੇ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਦਾਵਾ ਨਹੀਂ ਕਰਦੇ ਅਗਰ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ